ਮੋਟਰ ਪਰ ਲਾਤੇ ਫਲ ਵਾਲੇ ਬੂਟੇ। ਇੱਧਰ ਛੋਟੂ ਮਾਲੀ ਆਇਆ ਹੋਇਆ, ਤੁਹਾਨੂੰ ਦੱਸਦੇ ਕਿਹੜੇ ਕਿਹੜੇ ਬੂਟੇ ਲਾਏ ਆਪਾਂ ਨੇ। ਕੱਲੇ ਕੱਲੇ ਗਾਰੰਟੀ ਵਾਲੇ ਬੂਟੇ ਲਾਏ ਆ। ਇਹ ਬੂਟੇ ਆਉਂਦੇ ਕਿੱਥੋਂ ਤੋਂ ਆਏ ਜੀ ਬਾਈ? ਮਲੇਰਕੋਟਲੇ ਤੇ?
ਮਲੇਰਕੋਟਲੇ ਤੇ ਨਹੀਂ ਆਂਦੇ, ਗੰਗਾ ਨਗਰ।
ਅੱਛਾ,
ਹਾਂ।
ਪੂਰਾ ਬਾਗ ਬਣਾ ਦੇਣਾ ਮੋਟਰ ਪਰ ਹੁਣ ਆਪਾਂ ਨੇ, ਚਾਰੇ ਪਾਸੇ ਬੂਟੇ ਹੀ ਬੂਟੇ। ਐ ਸਾਡੇ ਘਾਹ ਦੀ ਗਡਾਈ ਕਰਤੀ। ਤੇ ਕੱਲਾ ਕੱਲਾ ਬੂਟਾ ਦੱਸੀਏ ਕਿਹੜਾ ਕਿਹੜਾ ਲਾਉਣਾ ਆਪਾਂ ਨੇ ਬਾਈ। ਆਹ ਮਸੰਮੀ ਆ, ਆਹ ਇਹ ਕਾਹਦਾ?
ਸਾਰੇ ਅਲੱਗ ਅਲੱਗ ਆ।
ਆਹ ਇਹ ਸੰਤਰੇ ਦਾ।
ਇਹ ਸੰਤਰੇ ਦਾ।
ਆਹ
ਮੌਸਮੀ ਉਹ ਹੈ ਚਕੂਤਰਾ।
ਹੈ ਚਕੂਤਰਾ?
ਚਕੂਤਰਾ। ਚਕੂਤਰਾ, ਚਕੂਤਰਾ।
ਪਤਾ ਨਹੀਂ ਹੁਣ ਸਾਨੂੰ ਚਕੂਤਰਾ ਕਿਆ ਹੁੰਦਾ। ਆਹ ਮਸੰਮੀ ਹੈ।
ਇਹ ਉਹ ਹੈ, ਕਿਆ ਕਹਿੰਦੇ, ਖੁਰਮਾਨੀ।
ਖੁਰਮਾਨੀ।
ਖੁਰਮਾਨੀ, ਜਿਹੜਾ ਖੱਟਾ ਜਿਹਾ ਉਹ ਲੱਗਦਾ ਹੁੰਦਾ ਫਰੂਟ।
ਖੱਟਾ ਜਿਹਾ ਨਹੀਂ ਲੱਗਦਾ, ਮਿੱਠਾ ਹੁੰਦਾ ਹੈ।
ਮਿੱਠਾ ਹੁੰਦਾ, ਹਾਂ ਖੁਰਮਾਨੀ।
ਮਿੱਠਾ ਹੁੰਦਾ ਇਹ।
ਅੱਗੇ ਆਹ ਕਾਲਾ, ਆਹ ਕਾਲਾ ਉਹ ਹੈ ਕਾਲਾ ਅਮਰੂਦ ਹੈ।
ਅਮਰੂਦ।
ਕਾਲਾ ਅਮਰੂਦ, ਕਾਲੇ ਅਮਰੂਦ ਲੱਗਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇੱਧਰ ਆ ਵੀ ਹੁਣ ਆਹ ਕਿਆ ਚੀਜ਼ ਆਹ?
ਇਹ ਮੌਸਮੀ ਉਹ ਹੈ ਕਿੰਨੂ ਦਾ।
ਇਹ ਕਿੰਨੂ ਹੈ। ਬਾਕੀ ਥੋੜਾ ਥੋੜਾ ਮੈਨੂੰ ਪਤਾ। ਇੱਧਰ ਆਹ ਸੰਗਤਰਾ, ਆਹ ਸੰਗਤਰਾ ਹੈ। ਆਹ ਵੀ ਕਿੰਨੂ ਪਤਾ ਨਹੀਂ ਸਮ ਮਸੰਮੀ ਹੈ। ਆਹ ਆ ਗਿਆ ਅਨਾਰ ਦਾ ਬੂਟਾ, ਇਹ ਮੈਨੂੰ ਪਤਾ। ਆਹ ਅਨਾਰ ਹੈ। ਆਹ ਆਹ ਖੁਰਮਾਨੀ। ਆਹ ਕਾਹਦਾ?
ਉਹ ਲੁਕਾਟ।
ਲੁ- ਲੁਕਾਟ। ਉਹ ਅਮਰੂਦ ਆ। ਉਹ ਪਰਲੇ ਪਾਸੇ ਉਹ ਉਹ ਕਿਆ ਕਹਿੰਦੇ ਆ, ਹੁਣ ਪਤਾ ਨਹੀਂ ਬਾਈ, ਜੇ ਫਲ ਆਏ ਤੇ ਪਤਾ ਲੱਗੂਗਾ।
ਅੰਬ, ਚਾਰ ਤਰ੍ਹਾਂ ਦੇ ਅੰਬ।
ਚੀਕੂ ਆ, ਚੀਕੂ, ਚੀਕੂ
ਚੀਕੂ। ਇਹ ਤਾਂ ਹੁਣ ਅੰਬ ਆਏ ਤੇ ਛੋਟਾ ਚੀਕੂ ਲੱਗਿਆ ਹੋਇਆ ਵੀ ਹੈਗਾ।
ਲੱਗਿਆ ਵਾ ਵੀ ਚੀਕੂ ਥੋੜਾ ਜਿਹਾ।
ਦੇਖੋ ਜੀ, ਬੂਟੇ ਲੱਗਦੀ ਸਾਰੇ ਚੀਕੂ ਲੱਗ ਵੀ ਗਏ। ਉਹ ਚੀਕੂ ਆ ਇੱਧਰ ਨਾ, ਆਲੂ ਬੁਖਾਰਾ ਇਹ ਨਹੀਂ, ਚੀ- ਆਲੂ ਚੀਕੂ। ਅਨਾਰ ਦਾ ਬੂਟਾ ਨਾ ਤੇਰੇ ਉਹਦਾ ਲੱਗਿਆ ਹੋਇਆ, ਕਾਹਦਾ ਯਾਰ ਇਹ? ਉਧਰ ਉਹ ਚਾਰ ਅੰਬ ਲਾਤੇ ਮੂਹਰੇ, ਇੱਕ ਦੋ ਤਿੰਨ ਚਾਰ, ਚਾਰੇ ਅੰਬ ਚਾਰੇ ਕਿਸਮ ਦੇ ਆ। ਗ੍ਰਾਫਟਿੰਗ ਹੋਈ ਹੋਈ ਇਹਨਾਂ ਦੀ ਤੇ ਤਾਰ ਲਾਤੀ ਆਪਾਂ ਹੁਣ। ਨੁਕਸਾਨ ਪਹਿਲਾਂ ਵੀ ਲਾਏ ਤੇ ਪਰ ਅ, ਪਹਿਲਾਂ ਹੋਏ ਉਹ ਨਹੀਂ ਹੈਗੇ। ਤੇ ਮਾੜੇ ਮੋਟੇ ਵਿੱਚ ਸਬਜ਼ੀਆਂ ਸੁਬਜ਼ੀਆਂ ਬੀਜੀ ਜਾਵਾਂਗੇ ਆਪਾਂ। ਘਰਾਂ ਬੇਲਾਂ ਹੋਈਆਂ ਵੇ, ਬੇਲਾਂ ਵੀ ਲਾ ਦੇਣੀਆਂ ਲਿਆ ਕੇ। ਉਹ ਛੋਟੂ ਮਾਲੀ, ਇੱਕ ਮਿੰਟ ਇੱਧਰ ਆ ਮਾੜਾ ਜਿਹਾ ਯਾਰ, ਤੈਨੂੰ ਇੱਕ ਚੀਜ਼ ਪੁੱਛਣੀ ਆ।
ਹਾਂਜੀ।
ਉੱਠ ਕੇ ਆ ਮਾੜਾ ਜਿਹਾ। ਜਿਹੜਾ ਹੁਣ ਇਹਦੇ ਪਰ ਆਹ ਫਲ ਆਇਆ ਯਾਰ, ਆਹ ਦੇ ਫਲ ਆ ਗਿਆ, ਇਹ ਤਾਂ ਝੜੀ ਜਾਂਦਾ ਯਾਰ।
ਹਾਂਜੀ। ਇਹ ਹਵਾ ਹਵਾ ਨਾਲ ਦਵਾਈ ਪਾ ਦੂੰਗਾ ਨਾ ਵੀ।
ਨਹੀਂ ਨਹੀਂ, ਜਿੱਦਾਂ ਹੁਣ ਆਹ ਦੇਖ, ਆਹ ਆਹ ਜਿਹੜਾ ਫ- ਆਹ ਇਹ ਗਿਰੀ ਹੈ।
ਫੂਲ ਹੈ ਇਹ तो।
ਹੈਂ?
ਫੂਲ ਆ।
फूल है।
ਉਹ ਕਦ ਲੱਗੂਗਾ ਫਿਰ ਤੇ ਦੂਜੇ?
अब बन जाने लगूंगे, पहले तो बहुत आया था मैं इसका।
ਹੈ ਯਾਰ, ਇਹਦੇ ਭਰਾ ਦੇਖਾ ਤਾਂ ਸੁੱਕ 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 ਕੇ ਗਿਰੀ ਜਾਂਦੇ ਯਾਰ ਇਹ।
हाँ हाँ, तो दवाई पा दूंगा ना भी।
ਆਹ ਕਿੰਨੇ ਗਿਰੀ ਜਾਂਦੇ ਸੁੱਕ ਸੁੱਕ ਕੇ ਆਹ।
ਦਵਾਈ ਪਾਣੀ ਇਹ ਚ ਵੀ ਹੁਣ।
ਫਿਰ ਤਾਂ ਲੱਗਣੇ ਨਹੀਂ ਕੋਈ ਵੀ ਯਾਰ ਇਹਦੇ ਪਰ ਤਾਂ ਫਿਰ।
ਫੇਰ ਕਾਹਦੀ ਗਾਰੰਟੀ ਹੋ ਤਾਂ ਤੇਰੀ ਯਾਰ?
ਨਹੀਂ, ਇਹ ਤਾਂ ਯਾਰ ਸੁੱਕੀ ਸੁੱਕ ਸੁੱਕ ਥੱਲੇ ਗਿਰੀ ਜਾਂਦੇ ਆ। ਦੇਖਾ ਯਾਰ, ਜੇ ਤੱਕ ਖੜਦੇ ਨਹੀਂ ਯਾਰ ਕੋਈ ਯਾਦ ਆ ਲੈ,
ਹੂੰ।
ਖੜਦਾ ਵੀ ਨਹੀਂ ਕੋਈ ਹੈਗਾ। ਲੈ, ਸੁੱਕ ਸੁੱਕ ਥੱਲੇ ਗਿਰੀ ਜਾਂਦੇ ਯਾਰ, ਫਿਰ ਤਾਂ ਕੋਈ ਵੀ ਨਹੀਂ ਲੱਗਣੇ ਤੇ ਪਰ ਇਹਦਾ ਮਤਲਬ ਤਾਂ ਫਿਰ ਗਰੰਟੀ ਵਾਲਾ ਕੋਈ ਗਰੰਟੀ ਹੱਲਾ। ਤੰਨੇ ਚਾਹ ਪਾ ਲੈ ਯਾਰ। ਦਵਾਈ ਕਾਹਦੀ ਹੁੰਦੀ ਜਿਹੜੀ ਵਿੱਚ ਪਾ ਰਹੇ ਆ ਇਹ?
ये कीड़े के लिए, ताकत के लिए। हाँ देखो इतना ਦੇ ਸੁੰਦਰ निकलते हैं।
ਅੱਛਾ
हाँ देखो बच्चे हैं ये ਥੱਲੇ ਜੜ ਖਾ ਜਾਂਦੇ ਨਾ तो
ਅੱਛਾ, ਇਹ ਫਿਰ ਖਰਾਬ ਕਰਦੇ ਹੋਣੇ ਇਹਨੂੰ ਹੈ। ਅੱਛਾ, ਇਹ ਕਿੰਨੇ ਦਾ ਪੈਕਟ ਦਵਾਈ ਦਾ?
ਪੰਜਾਹ ਦਾ।
ਤੀਹ ਰੁਪਏ ਦਾ ਪੈਕਟ ਆਇਆ, ਤੂੰ ਪੰਜਾਹ ਸਿੱਧੀ ਯਾਰ।
वो नहीं खाद वाला नहीं है, दवाई है, ये सारा काम करती है। बीस रुपए का तो आप नहीं मिलता मैंने वो चीज नहीं भाई।
ਨਾ ਗਰੰਟੀ ਵਾਲਾ।
देखो काम बढ़िया बढ़िया काम करना है तो फिर चीज भी बढ़िया दूंगा ना।
ਕੀੜੇ ਸਾਲੇ ਇੰਨੇ ਥੱਲੇ
ਕਿਹੜੇ ਕਿਹੜੇ ਨਿਕਲਦੇ ਥੱਲੇ ਤੇ?
वो निकलते ही है
ਹੈਂ, ਕਿੱਥੇ ਕਿਹੜੇ ਨਿਕਲਦੇ ਆ?
ਹਾਂ, ਇੱਧਰ ਨਿਕਲਿਆ,
ਹੈਂ,
ਸੁੰਡੇ बड़े बड़े,
ਕਿੱਥੇ ਹੋ ਗਿਆ ਹੁਣ? ਇਹ ਨਿਕਲਿਆ ਹੋਇਆ ਕੀੜਾ ਐਡਾ। ਕੀੜੇ ਦੀ ਦਵਾਈ ਹੈ ਇਹ। ਆਹੀ ਆ ਦੇ,
ਅੱਛਾ, ਕੀੜਿਆਂ ਦੀ ਦਵਾਈ ਆ।
ये सारा काम करती है।
ਆ ਦੇ ਇੱਧਰ ਬਾਈ, ਆ ਦੇ। ਇਹ ਨਹੀਂ ਬੂਟੇ ਹੋਣ ਦਿੰਦੇ ਆ ਦੇ।
ਹਾਂ ਹਾਂ ਹਾਂ, ਆਹ ਨਿਕਲਿਆ ਵਿੱਚ ਦੇ ਕੀੜਾ
ਥੱਲੇ ਜੜ ਖਾ ਜਾਂਦੇ ਨਾ।
ਹਾਂ ਹਾਂ ਦੇ ਪਏ।
ਪਿਆ ਯਾਰ। ਉਹਨੂੰ ਘਰ ਨੂੰ ਵੀ ਦੇਈ ਦੋ ਪੈਕਟ, ਘਰਾਂ ਖੇਤਾਂ 'ਚ ਉੱਥੇ ਹੀ ਪਾ ਦੇ ਘਰਾਂ ਵੀ, ਘਰਾਂ ਵੀ ਨਹੀਂ, ਔਰ ਥੋੜੇ ਗਲੀ ਜਾਂਦੇ ਬੂਟੇ।
ਹਾਂ
ਵੈਸੇ ਮੈਂ ਲਿਆ ਤਾਂ ਹੈ ਤਾਂ ਕਿਹੜੇ ਤੂੰ ਕਿਹਾ ਸੀ ਕਿ ਜਿਹੜੀ ਪਿਛਲੀ ਵਾਰੀ ਉਹ ਨੀਲੀ ਨੀਲੀ ਜੀ ਦਵਾਈ।
ਉਹ ਨਹੀਂ ਕੁਝ ਹੁੰਦਾ, ਦੁਕਾਨ ਤੇ ਲਾਏ ਹੋਣੇ ਤੁਸੀਂ।
ਹਾਂ ਹਾਂ ਹਾਂ
ਹਾਂ, ਚਾਹ ਵਰਗੀ ਹੁੰਦੀ ਨੀਲੀ ਨੀਲੀ ਜੀ, उससे कुछ नहीं होता।
ਹਾਂ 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 ਜੀ। ਅੱਛਾ
ये सबसे बढ़िया चीज है। ਥੱਲੇ तक पानी पा दो ਥੱਲੇ तक। हाँ देखो पीछे निकल दिया ना ये तो।
ਆ ਹਲਾ ਪਰੇ ਪਿਆ ਦਾ ਕਿੱਡਾ ਕੀੜਾ ਬਾਈ ਇਹਦੇ।
ਅੱਛਾ, ਹਾਂ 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 ਗੰਡੋਲਿਆਂ ਨੂੰ।
ਆ ਦੇ ਕਿਆ ਵੱਲ
ਚਾਏ ਵਾਲੇ, ਚਾਏ ਵਾਲੇ
ਉਹ ਜ਼ਿਆਦਾ ਦਵਾਈ ਪਵਾ ਲਾ ਬਾਈ। ਆ ਦੇਖ
ਕਿਹੜਾ ਕੋਈ ਦਵਾਈ ਪਾ ਰਿਹਾ ਹੈ?
ਕਿੱਡੇ ਕੀੜੇ ਆ ਦੇ।
ਨਹੀਂ ਪਾ ਰਿਹਾ ਦਵਾਈ, ਪਾ ਰਿਹਾ ਦਵਾਈ ਪਾ ਰਿਹਾ। ਆਇਆ ਛੋਟੂ ਚਾਏ ਵਾਲੇ, ਉਹ ਪੀ ਲੈ।
नहीं मैं नहीं नहीं पीना नहीं भाई
ਦੁੱਧ ਗਰਮ ਕਰਾਵਾਂ?
ना, कुछ नहीं
ਕਾਫੀ? ਕਾਫੀ ਵੀ ਨਹੀਂ?
नहीं कुछ नहीं पीना ना, नहीं मैं नहीं पीना, नहीं पीना।
ਹਾਂ, ਕਾਫੀ ਵੀ ਹੈਗੀ ਆਪਣੇ ਕੋਲ, ਦੇਖ ਲੈ ਜੇ ਕਾਫੀ ਪੀਣੀ ਹੈ। ਲਾ ਵੀ ਚਾਏ ਵਾਲੇ, ਚਾਹ ਪਾ ਬਈ। ਮੈਂ ਤਾਂ ਚਾਹ ਲਿਆ ਤਾਂ ਬਣਾ ਕੇ ਯਾਰ, ਇਹ ਕਹਿੰਦਾ ਮੈਂ ਪੀਣੀ ਨਹੀਂ। ਚਾਏ ਵਾਲੇ, ਫਲਦਾਰ ਬੂਟੇ ਵਾਲੇ। ਬੁਲਟ ਤੂੰ ਲੈ ਕੇ ਰਾਤ ਹੈ ਤੈਨੇ
ਤੇ ਚਾਚੀ ਦਾ ਕਹਿੰਦਾ ਇੱਥੇ ਹੀ ਖੜਾ ਦੇ।
ਮੇਰੇ ਜੱਦ ਨਹੀਂ ਤਾਂ ਰਾਤ ਥੋੜੀ ਜ਼ਿਆਦਾ ਹੋ ਗਈ ਤੀ। ਬੋਲਟ ਤੰਨੇ ਨਾਲ ਹੀ ਲੈ ਕੇ ਗਏ।
ਇੱਧਰ ਜਿਹੜਾ ਘਾਹ ਦੇ ਇੱਥੇ ਕਹਿੰਦਾ ਵੀ ਉਹ ਦੂਜੀ ਉਹ ਉਹ ਲੈ ਕੇ ਨਹੀਂ ਆਇਆ। ਮੈਂ ਕਹਿੰਦਾ ਯਾਰ ਇਹ ਇੱਥੇ ਨਾ ਇੱਥੇ ਇੱਕ ਬਾੜ ਜੀ ਬਣਾਉਣੀ ਇੱਕ, ਇੱਥੋਂ ਤੋਂ ਲੈ ਕੇ ਉਹ ਤੱਕ ਨੂੰ ਬਾੜ ਜੀ ਬਣਾ ਦੇਣੀ ਹੈ ਇੱਥੇ। ਆਹ ਘਾਹ ਹੋਇਆ ਹੋਇਆ ਹੋਣਾ ਆਪਣਾ ਹਰਾ ਥੋੜਾ ਨਾ। ਆਹ ਜਿਹੜਾ ਬੂਟਾ ਯਾਰ ਨਾ ਆਹ ਲੱਗਿਆ ਹੋਇਆ, ਇਹ ਥੋੜਾ ਹੁਣ ਕੰਮ ਖਰਾਬ ਕਰ ਰਿਹਾ ਹੈ। ਚੱਲ ਇਹਦਾ ਵੱਧ ਕੇ ਉੱਪਰ ਚਲੀ ਜਾਣਾ ਇਹਦਾ ਕਾਫੀ ਉੱਪਰ ਨੂੰ। ਇਹ ਹੁਣ ਥੋੜਾ ਜਾਮਣ ਨੂੰ ਨੁਕਸਾਨ ਪਹੁੰਚਾ ਰਿਹਾ ਮੇਰੀ ਨੂੰ ਇਹ। ਬਾਕੀ ਕਹਿੰਦਾ ਇਹਦੀ ਵੀ ਕਟਿੰਗ ਕਰੂੰ, ਇਹਨੂੰ ਵਧੀਆ ਬਣਾਉਂਗਾ ਇਹ ਸਾਈਡ ਤੇ। ਉਹਨੂੰ ਯਾਰ ਬੈਣ ਪਿਛਲੀ ਵਾਰ ਲੱਗੇ ਹੈ ਸੀ ਅੰਬ ਦੇ ਬੂਟੇ, ਲੱਗ ਵੀ ਗਏ ਤੇ ਇੱਥੇ ਨਾ ਆਹ ਸਾਡੇ ਇੱਧਰ ਨਾ ਨਦੀ ਪੈਂਦੀ ਆ, ਆਹ ਨਦੀ ਇੱਧਰੋਂ ਬੈਣਾਂ ਜੀ ਆ ਜਾਂਦੀਆਂ, ਉਹ ਸਾਲੀਆਂ ਦੇਖਦੇ ਨੇ, ਦਿਖਾਉਂਦੀਆਂ ਨਹੀਂ, ਬਸ ਹਵਾ ਹੂ ਕਰਦੀਆਂ ਹੁੰਦੀਆਂ, ਹਵਾ ਹੂ ਜਾਂਦੀਆਂ। ਹੁਣ ਆਹ ਬੂਟਿਆਂ ਨੂੰ ਵੀ ਇਹਨਾਂ ਨੂੰ ਉਹ ਬੰਨਣੇ ਪੈਣੇ ਆ ਲਿਫਾਫੇ ਬੂਟਿਆਂ ਨੂੰ, ਫਿਰ ਇਹਨਾਂ ਦੇ ਵਿੱਚ ਵੜਦੀਆਂ ਯਾਰ ਉਹ ਆ ਕੇ। ਲੈ ਚਾਹ ਪੀਏ ਫਿਰ, ਦੇਖਦੇ ਇੱਧਰ ਜਾ ਕੇ। ਅਖਬਾਰ ਵੀ ਹਾਲੇ ਅਖਬਾਰ ਪੜ੍ਹਨਾ। ਚਾਹ ਜ਼ਿਆਦਾ ਪਾਤੀ ਯਾਰ। ਹੁਣ ਇਹਦਾ ਹੈਗਾ ਛੋਟਾ ਛੋਟੂ ਮਾਲੀ, ਇਹਦੀ ਗਾਰੰਟੀ ਆ ਛੇ ਮਹੀਨੇ ਚ ਕਹਿੰਦਾ ਫਲ ਲੱਗਣਗੇ ਇਹਨਾਂ ਨੂੰ।
ਸੁੱਕ ਗਿਆ ਬੂਟਾ ਲਾ ਕੇ ਜਾਊਂਗਾ।
ਸੁੱਕ ਗਿਆ ਬੂਟਾ ਲਾ ਕੇ ਜਾਊਗਾ, ਛੇ ਮਹੀਨੇ ਚ ਗਾਰੰਟੀ 'ਤੇ ਫਲ ਲੱਗੂਗਾ।
पूरा लगेगा, जो फल आया होगा पूरा लगेगा इसको।
ठीक है, तो दो साल में अच्छा फल आ जाएगा।
हम्म हम्म पूरा
फिर इधर हम मंडी लगा सकते हैं फिर?
पूरी मंडी पूरी ग्रोथ कर लेंगे छह महीने सात दो साल में तो।
हैं? फिर मंडी ले जगह जाया करेंगे फिर।
हम्म,
ਛੋਟਾ ਹਾਥੀ ਲੈ ਲੂੰਗੇ।
ਛੋਟਾ ਹਾਥੀ ਲੈ ਕੇ ਮੰਡੀ ਜਾ ਕੇ ਵਿੱਚ ਕਰਾਂਗੇ।
जो मर्जी करो, मंडी करो चाहे
ਲਾ ਯਾਰ, ਆ ਤਾਂ ਕੰਮ ਨਿਬੜ ਗਿਆ, ਇਹ ਕੰਮ ਨਿਬੇੜਤਾ ਭਾਈ। ਨਹੀਂ ਜਿਹੜਾ ਮ, ਹੈ ਛੋਟੂ, ਇਹ ਆ ਜਿਹੜਾ ਹੁਣ ਇਹ ਫਲ ਉਹ ਲੱਗਣੇ ਵਾਲਾ ਆਇਆ ਕਿ ਦੂਜਾ ਆਇਆ ਇਹ?
नहीं लगने वाला है।
ਫਿਰ ਇਹ ਝੜਦਾ ਯਾਰ ਬਹੁਤ ਜ਼ਿਆਦਾ, ਇਹਨੂੰ ਪਾ ਦਵਾਈ ਯਾਰ।
ये हवा चली ना अभी हनेरी के
ਹੈਂ?
ਹਨੇਰੀ ਨਾਲ ਝੜਦਾ ਨਹੀਂ।
ਨਹੀਂ ਨਹੀਂ ਯਾਰ, ਇਹ ਤਾਂ ਬ- ਸਾਰੇ ਇੱਥੇ ਝੜ ਗਏ ਥੱਲੇ ਯਾਰ।
आ जाने तो कोई नहीं दोबारा।
ਇਹਦੀ ਪਾ ਥੱਲੇ ਦਵਾਈ ਦੂਈ ਜੀ ਯਾਰ। ਹੈਂ?
ਮਾੜਾ ਜਿਹਾ ਹੱਥ ਲਾਈ ਤੀ।
ਮਾੜੇ ਹੱਥ ਲੈ ਤੇ ਗਿਰਦੇ ਹੀ ਬਹੁਤ ਹੈ ਤਾਂ ਫਿਰ ਯਾਰ, ਫਿਰ ਤਾਂ ਸਵਾਦ ਜੇ ਨਹੀਂ ਆ ਜ਼ਿੰਦਗੀ ਦਾ ਫਿਰ ਤਾਂ। ਜ-
ਬੁਖਾਰਾ, ਇਹ ਬੁਖਾਰਾ।
ਇਹ ਇਹ ਆੜੂ ਹੈ?
ਆੜੂ ਹੈ।
ਨਹੀਂ ਆੜੂ ਨਹੀਂ ਯਾਰ, ਚੀਕੂ ਜਿਹਾ ਲੱਗੇ ਇਹਦੇ ਪਰ ਯਾਰ ਜਿਹੜੇ।
ਆੜੂ ਹੈ ਜੀ।
ਨਹੀਂ ਨਹੀਂ, ਆੜੂ ਨਹੀਂ ਤਾਂ ਹੈਗਾ ਯਾਰ, ਉਹ ਜਿਹੜਾ ਯਾਰ ਚੀਕੂ ਲੱਗਿਆ ਇਹਦਾ।
ਚੀਕੂ ਥੋੜੀ ਹੈ, ਚੀਕੂ ਤਾਂ ਉਹ ਹੈ।
ਹੈਂ? ਕਿਹੜਾ?
ਉਹ ਜਿਹੜਾ ਲਾਇਆ आगे वाला लीची ਤੇ आगे, हाँ, कॉर्नर ਤੇ ਦੂਏ ਨੰਬਰ।
ਆਹਾ ਲੀਚੀ ਦੇ ਅੱਗੇ। ਅੱਛਾ,
ਲੀਚੀ ਵਾਲੇ।
ਚੀਕੂ ਵਾਲੇ
ਚੀਕੂ ਵਾਲੇ, ਫਲਦਾਰ ਬੂਟੇ ਵਾਲੇ।
ਵਧੀਆ ਸ਼ਾਨਦਾਰ ਫਰੂਟ ਤੋੜੇ ਤੰਨੇ ਤੇਰੇ ਖਾਤਰ ਅਸੀਂ ਫੇ ਆ।
ਲੈ ਭਾਈ ਇੱਧਰ ਬੂਟੇ ਅਸੀਂ ਲਾਤੇ ਇਹ।
ਭਲਾਈ ਕਿਵੇਂ ਦਈ ਤੋੜੀ ਦੀ
ਹੁਣ ਕਈ ਬੰਦੇ ਸੋਚਦੇ ਹੋਣੇ ਆ ਵੀ ਅਸੀਂ ਵੀ ਆਪਣੀ ਮੋਟਰਾਂ ਪਰ ਜਾਂ ਹੋਰ ਘਰਾਂ ਬੂਟੇ ਲਾਉਣੇ ਆ, ਤੇ ਆਪਾਂ ਛੋਟੂ ਦਾ ਨੰਬਰ ਦਈਏ ਭਾਈ ਤੇਰਾ ਫਿਰ।
दे दो जी नंबर, क्या चोरी कर
ਤੇ ਦੇਖ ਮੇਰੀ ਗੱਲ ਸੁਣ, ਹੁਣ ਇਹਦੀ ਪ੍ਰਮੋਸ਼ਨ ਕਰਨੀ ਹੈ, ਪ੍ਰਮੋਸ਼ਨ ਦੇ ਪੈਸੇ
ਪ੍ਰਮੋਸ਼ਨ ਜਿਹੜਾ ਫੋਨ ਆ ਗਿਆ ਤੈਨੂੰ ਉਹਦੇ ਪ੍ਰਮੋਸ਼ਨ ਸਾਡੇ ਲੱਗ।
फोन है बतेरे आंदे कोई पहली बार आया था जिधर वो गार्डन देखने जब तो फोन आए नहीं, दो तीन बंदे के आए थे।
ਬੂਟਾ ਫ੍ਰੀ ਲਾ ਦੇ ਕਰ ਸਾਨੂੰ ਬਸ।
ਉਹ ਦੋ ਤਿੰਨ ਬੰਦੇ ਦੇ ਪੈਸੇ ਸੌ ਸੌ ਰੁਪਏ ਘਟਾ ਲੈ, ਠੀਕ ਨਹੀਂ? ਤੇਰੀ ਫ੍ਰੀ ਚ ਪ੍ਰਮੋਸ਼ਨ ਕਰਨਾ, ਦਸ ਹਜ਼ਾਰ ਰੁਪਏ ਲੈਂਦੇ ਪ੍ਰਮੋਸ਼ਨ ਕਰੀਦਾ ਅਸੀਂ ਨਾ, ਦਸ ਹਜ਼ਾਰ ਰੁਪਏ ਲੈਂਦੇ ਪ੍ਰਮੋਸ਼ਨ ਕਰਾਈਦਾ।
ਬੂਟਾ ਲਾ ਦੇ ਕਰ। ਬੰਦੇ ਪ੍ਰਮੋਸ਼ਨ ਕਰਦੇ ਦਸ ਹਜ਼ਾਰ ਰੁਪਏ ਲੈਂਦੇ।
ਜੇ ਨੰਬਰ ਪਾਉਣਾ ਫਿਰ ਸਿੱਧੀ ਸਿੱਧਾ ਪੰਜ ਹਜ਼ਾਰ, ਚੱਲ ਪੰਜ ਹਜ਼ਾਰ ਲੈ ਲੈਂਦੇ ਆ, ਪੰਜ ਹਜ਼ਾਰ ਲੈ ਲੈਂਦੇ ਆ।
ਬੋਲ ਨੰਬਰ ਫਿਰ ਬਣਾਉਣ।
ਬੋਲਦੇ ਨੰਬਰ ਆਪਣਾ।
नंबर है उधर लिखा रेडी ਤੇ।
ਚਲੋ ਮੈਂ ਰੇੜੀ ਪਰ ਜਾ ਕੇ ਨੰਬਰ ਦਿਖਾਉਂਦਾ, ਇਹਦੇ ਰੇੜੀ ਪਰ ਨੰਬਰ ਲਿਖਿਆ ਹੋਇਆ, ਰੇੜੀ ਪਰ ਜਾ ਕੇ ਇਹਦਾ ਨੰਬਰ ਦਿਖਾਉਂਦਾ।
ਹਾਂ, ਛੋਟੂ ਮਾਲੀ, ਛੋਟੂ ਮਾਲੀ ਚਾਹ ਆ ਗਿਆ ਨਾ।
ਚਾਹ ਮੈਂ ਅਦਰਕ ਪਾ ਡਾਲਾ ਤਾ, ਅੱਛੀ ਵਾਲੇ ਅਦਰਕ ਵਾਲੇ, ਇਲਾਇਚੀ ਲੂਚੀ ਸਭ ਕੁਝ ਡਾਲਾ, ਅੱਛੀ ਚਾय ਬਣਾਇਆ।
ਹੂੰ
ਲੋ ਭਾਈ ਮਨ ਇਹਦਾ ਹੁਣ ਨੰਬਰ ਦੱਸਦੇ ਆਪਾਂ। ਆਹ ਨੰਬਰ ਹੈ ਇਹਦਾ, ਆਹ ਲਿਖਿਆ ਇੱਥੇ। ਕਿਸੇ ਨੇ ਪਤਾ ਕੀ ਕਰਿਆ? ਆਪਾਂ ਮੈਂ ਨੰਬਰ ਬੋਲਿਆ ਨਹੀਂ ਵੀਡੀਓ ਦੇ ਵਿੱਚ, ਮੈਂ ਇਹਦੇ ਇੱਥੇ ਨੰਬਰ ਲਿਖਿਆ ਹੋਇਆ ਤਾਂ ਆਹ ਇਹਨੇ ਜ਼ੂਮ ਕਰਕੇ ਐ ਬਾਈ ਨੂੰ ਫੋਨ ਕਰਿਆ, ਫਿਰ ਫਿਰ ਇਹਨੇ ਮੈਨੂੰ ਕਿਹਾ ਫਿਰ।
ਹੂੰ
ਲਓ ਭਾਈ ਆਹ ਲਿਖਿਆ ਨੰਬਰ ਇਹਦਾ ਚੁਰਾਨਵੇਂ ਛੇ ਸੌ ਅਠਾਹਠ ਜ਼ੀਰੋ ਸੱਤ ਪੰਜ ਸੌ ਬਹੱਤਰ, ਛੋਟੂ ਮਾਲੀ।
ਨਹੀਂ ਨਹੀਂ, ਛਿਆਨਵੇਂ ਚਾਰ ਸੌ ਅਠਾਹਠ।
ਹਾਂ ਅਠਾਹਠ ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸੱਤ ਪੰਜ ਸੌ ਬਹੱਤਰ। ਗਲਤ ਬੋਲਦਾ ਤਾਂ ਮੈਂ, ਪਤਾ ਲੱਗ ਭੁਲੇਖਾ ਲੱਗ ਜਾਂਦਾ।
ਹੂੰ
ਮਾਲੀ ਵਾਲੇ ਪਿੱਛੇ ਵੀ ਲਿਖਿਆ ਨੰਬਰ, ਉਹ ਨੰਬਰ ਵੀ ਵਾਲਾ ਬਣਾਇਆ ਹੋਇਆ, ਨੰਬਰ ਪਲੇਟ ਲੱਗੀ ਹੋਈ ਆ।
ਨੰਬਰ ਪਲੇਟ ਲੱਗੀ ਵੀ ਹੈ।
ਉਹ ਨਹੀਂ ਆ ਲੱਖੀ ਨਹੀਂ ਆਇਆ ਹੈਗਾ। ਰੱਬਾ ਅੱਜ ਨਾ ਮੀਂਹ ਪਾਈ, ਅੱਜ ਤਾਂ ਅਸੀਂ ਟੂਰਨਾਮੈਂਟ ਦੇਖਣ ਜਾਣਾ ਯਾਰ। ਬੱਦਲ ਵਾਲੀ ਫੇਰ ਹੁੰਦੀ ਜਾਂਦੀ ਆ। ਅੱਜ ਤਾਂ ਅਸੀਂ ਵੀ ਆਈ ਪੀ ਗੈਸਟ ਆ। ਹਾਂ ਪੂਰੀ ਚੜ੍ਹਾਈ ਅੱਜ ਤਾਂ ਮੇਨ ਬਲੌਗ ਤੇ ਪਾਵਾਂਗੇ ਅੱਜ ਅਸੀਂ, ਪੂਰੀ ਸਾਡੀ ਚੜ੍ਹਾਈ ਆ ਬਾਈ, ਪੂਰੇ ਗ੍ਰਾਫਟਿੰਗ ਗਰੁਫਟਿੰਗ ਹੋਣੀ ਹੈ ਸਾਰਾ ਕੁਝ।
ऊपर के नाल करना है।
ਮੈਂ ਕਰਤਾ ਫੋਨ ਬੰਦੇ ਨੂੰ, ਮੈਂ ਕਿਹਾ ਬਾਈ ਇੱਕ ਬੋਰੀ ਪਿਆਜ਼ ਦੀ ਦੇ ਜਾ। ਫਿਰ ਮੇਰੇ ਚੇਤੇ ਆ, ਮੈਂ ਕਿਹਾ ਮੋਟਰ ਪਰ ਤਾਂ ਮੈਂ ਪਿਆਜ਼ ਲਾ ਲਾਏ ਹੋਏ ਹੋਰ ਛੇ ਮਹੀਨੇ ਕੁ ਤੱਕ ਹੋਏ ਹੋਣੇ ਇਹ।
ਇੱਦਾਂ ਦੇ ਕੀੜੇ ਨਿਕਲਦੇ।
ਹੈਂ, ਕੀੜੇ ਨਿਕਲ ਰਹੇ ਵਿੱਚ ਤੇ।
ਕੀੜੇ ਨਿਕਲ ਜ਼ਿਆਦਾ। ਦਵਾਈ ਛੇਤੀ ਪਾ ਦੀ ਬਾਈ, ਤੇਰੀ ਜ਼ਿੰਮੇਵਾਰੀ ਹੈ ਇਹ।
हाँ जी।
ਕਿਹੜੀ? ਇਹ ਆਪੇ ਪਾ ਕੇ ਜਾਊਗਾ ਦਵਾਈ ਤਾਂ।
दवाई ਥੱਲੇ भी ਪਿਆ करनी है इन ते और ऊपर स्प्रे भी करना पड़ेगा इनमें।
ਆਹ ਥੱਲੇ ਤਾਂ ਕੀੜਾ ਬਹੁਤ ਨਿਕਲਿਆ ਵਿੱਚ ਤੇ ਯਾਰ। ਆਹ ਧਰਤੀ ਮੇ ਕੀੜਾ ਹੈ,
हम्म।
ਧਰਤੀ ਮੇ ਕੀੜਾ ਹੈ, ਕੀੜਾ ਹੈ।
ਡੋਲ ਤੇ ਅੰਦਰ ਕਰਦੀ ਹੈ ਕਿਹੜੇ ਇਹਦੇ ਬੜਾ ਹੋਣਾ ਬੂਟਾ ਯਾਰ ਇਹ।
ਹੂੰ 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 ਲੋ ਭਾਈ, ਅੱਜ ਦੀ ਲਾਈਵ ਵੀਡੀਓ ਤੀ ਸਵੇਰ ਦੀ, ਤੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਆਂ। ਇੱਧਰ ਤੁਹਾਨੂੰ ਅੰਬਾਂ ਦੇ ਬੂਟੇ ਵੀ ਦਿਖਾ ਦਿੰਦੇ ਆ। ਇੱਕ ਲੰਗੜਾ ਅੰਬ ਹੈ, ਜਦ ਖਾਓਗੇ ਲੰਗੜਾ ਕੇ ਚੱਲੂਗਾ। ਆਹ ਦੇਖਣਾ ਨਾ, ਬੂਰ ਆਇਆ ਆਇਆ ਹੋਇਆ, ਦੇਖੋ ਬੂਰ ਆ ਜਿਹੜਾ ਬੂਰ ਨੇ ਨਾ ਪਰ ਬੂਟਿਆਂ ਪਰ ਆਇਆ ਹੋਇਆ, ਦੇਖੋ ਅੰਬ ਦੇ ਪਰ। ਉਹ ਪਰ ਬਾਰਾਂ ਮਾਸੀ ਹੈ, ਬਾਰਾਂ ਮਹੀਨੇ ਲੱਗੀ ਹੋ ਜਾਂਦੇ ਅੰਬ। ਆਹ ਇੱਥੇ ਨਿੰਬੂ ਦਾ ਬੂਟਾ ਲੱਗਿਆ ਹੋਇਆ, ਇਹ ਵੀ ਬਸ ਹੋਰ ਪਿੱਛੇ ਹੁਣ ਥੋੜਾ ਥੱਲੇ ਚਲੀ ਗਿਆ ਤਾਂ ਇਹਨੂੰ ਵੀ ਬਹੁਤ ਨਿੰਬੂ ਲੱਗਦੇ ਆ। ਤੇ ਹੁਣ ਆਪਾਂ ਲਾਈਵ ਵੀਡੀਓ ਬੰਦ ਕਰਦੇ ਆ, ਧੰਨਵਾਦ। ਕੋਈ ਹੋਰ ਤੁਸੀਂ ਕੁਐਸਚਨ ਪੁੱਛਣਾ ਹੋਇਆ ਕੋਈ ਵੀ, ਇਹ ਫਿਰ ਆਪੇ ਰੇਟ ਆਪੇ ਤੈਅ ਕਰ ਲਓ, ਰੇਟ ਅਸੀਂ ਦੱਸਿਆ ਨਹੀਂ ਹੈਗਾ ਕਿੰਨਾ ਕਿੰਨਾ ਦਾ ਲੱਗਿਆ ਹੋਇਆ।